ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟਾ ਜਿਹਾ ਕਿਤਾਬਚਾ ਹੈ ਜਿਸ ਦਾ ਨਾਂ ਹੈ Sikh Dharm Di Mudhali jankari sambandhi sawal jawab। ਇਸ ਵਿੱਚ ਛੋਟੇ ਛੋਟੇ ਸਵਾਲ ਦਿੱਤੇ ਗਏ ਨੇ ਇਤਿਹਾਸ ਨਾਲ ਸੰਬੰਧਿਤ, ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ। ਇਹ ਹੁਣ ਦੂਸਰੀ ਵਾਰ ਛਪ ਰਿਹਾ ਆ ਤੇ ਦੂਸਰੇ ਐਡੀਸ਼ਨ ਵਿੱਚ ਕੁਝ ਨਵੇਂ ਸਵਾਲ ਜੋੜੇ ਗਏ ਨੇ ਜਿਹੜੇ ਕਿ ਸਿੱਖ ਰਹਿਤ ਮਰਯਾਦਾ, ਸਿੱਖ ਫਿਲਾਸਫੀ ਨਾਲ ਸੰਬੰਧਿਤ ਨੇ। ਇਹਦੇ ਵਿੱਚ ਦਿੱਤੇ ਗਏ ਸਵਾਲ ਜਵਾਬ ਬਹੁਤ ਹੀ ਸਰਲ ਤਰੀਕੇ ਨਾਲ ਹਨ, ਜਿਨ੍ਹਾਂ ਨੂੰ ਬੱਚੇ ਆਰਾਮ ਨਾਲ ਸਮਝ ਵੀ ਸਕਦੇ ਨੇ ਤੇ ਯਾਦ ਵੀ ਕਰ ਸਕਦੇ ਨੇ। ਇਸ ਲਈ ਇਹਨੂੰ ਆਰਾਮ ਨਾਲ ਸਮਝਣਾ ਵੀ ਸੌਖਾ ਆ ਬੱਚਿਆਂ ਵਾਸਤੇ ਤੇ ਇਸ ਵਿੱਚੋਂ ਇਤਿਹਾਸ ਯਾਦ ਕਰਨਾ ਵੀ ਬੱਚਿਆਂ ਵਾਸਤੇ ਬਹੁਤ ਹੀ ਸੌਖਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।